ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਆ ਜਿਹੜੀ ਸਕਰੀਨ ਤੇ ਤੁਸੀਂ ਝੋਟੀ ਦੇਖ ਰਹੇ ਹੋ, ਪਲੂਣ ਝੋਟੀ ਸੂਈ ਆ, ਮਗਰ ਇਹਦੇ ਕੱਟੀ ਆ। ਦੋ ਕੁ ਘੰਟੇ ਪਹਿਲਾਂ ਇਹਦੀ ਡਿਲੀਵਰੀ ਹੋਈ ਆ। ਜੇਰ ਵਗੈਰਾ ਪੈ ਚੁੱਕੀ ਆ, ਦੇਖ ਸਕਦੇ ਹੋ ਤੁਸੀਂ, ਜੇਰ ਮਗਰ ਪਈ ਆ, ਪ੍ਰੋਪਰ ਜੇਰ ਪੈ ਚੁੱਕੀ ਆ, ਮਗਰ ਕੱਟੀ ਆ। ਫੇਸ ਕੁਆਲਿਟੀ ਚੈੱਕ ਕਰਾ ਦਿੰਦੇ ਆ ਤੁਹਾਨੂੰ ਝੋਟੀ, ਦੇਖ ਸਕਦੇ ਹੋ ਰਿੰਗ ਸਿੰਗ ਆ, ਪੂਰੀ ਜਾਨ ਵਾਲੀ ਝੋਟੀ ਆ। ਦੋ ਦੰਦ ਪਲੂਣ ਝੋਟੀ ਸੂਈ ਆ। ਥਣ ਬਹੁਤ ਸੋਹਣਾ ਲੱਗਿਆ ਹੋਇਆ, ਤੋੜ ਕੇ ਦਿਖਾਵਾਂਗੇ ਝੋਟੀ ਤੇ। ਕਿਸਾਨ ਵੀਰੋ, ਬਿਊਟੀ ਬਹੁਤ ਜ਼ਿਆਦੇ ਆ, ਪੂਰੀ ਹੁੰਦਲ ਹੇੜ ਆ, ਚੰਗਾ ਦੁੱਧ ਪਾ ਦੂਗੀ ਜੇ ਚੰਗੀ ਸੇਵਾ ਹੋ ਗਈ। ਬਰੀਡ ਦੇ ਵਿੱਚ ਫੁੱਲ ਆ, ਮਗਰ ਵੀ ਕੱਟੀ ਆ, ਦੇਖ ਸਕਦੇ ਹੋ ਬਹੁਤ ਚੰਗੀ ਕੱਟੀ ਆ ਮਗਰ ਵੀ ਆ। ਤੋਰਾ ਵਗੈਰਾ ਦੇਖ ਸਕਦੇ ਹੋ ਝੋਟੀ ਦਾ, ਥਣ ਬਹੁਤ ਸੋਹਣਾ ਲੱਗਿਆ ਹੋਇਆ, ਸੋਹਣਾ ਅਡਰ ਤਿਆਰ ਕੀਤਾ ਹੋਇਆਗਾ। ਅੱਗੇ ਚੰਗੀ ਬਰੀਡ ਬੰਦਾ ਤਿਆਰ ਕਰ ਸਕਦਾ ਗਾ। ਨਵੇਂ ਹਾਣ ਦੇ ਵਿੱਚ ਝੋਟੀ ਆ ਇਹ, ਚੰਗਾ ਮੇਰਾ ਵੀਰ ਕੋਈ ਸਾਂਭੂਗਾ, ਚੰਗਾ ਦੁੱਧ ਪਾ ਦੂਗੀ। ਦੇਖ ਸਕਦੇ ਹੋ ਤੁਸੀਂ, ਬੋਡੀ ਸਟਰਕਚਰ ਪੂਰੇ ਹੈਵੀ ਦੀ ਆ, ਉੱਚਾ ਲੰਮਾ ਵੱਡਾ ਕੱਦ ਕਾਠ ਆ, ਹਵਾਨਾ ਵੀ ਬਾ ਕਮਾਲ ਤਿਆਰ ਕੀਤਾ ਹੋਇਆ ਗਾ, ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਨਿਖੜਵਾਂ ਥਣ ਆ। ਜਿਹੜੇ ਮੇਰੇ ਕਿਸਾਨ ਵੀਰਾਂ ਦੇ ਇਹ ਝੋਟੀ ਪਸੰਦ ਹੋਈ ਪਲੂਣ ਕੱਟੀ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. Video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।